handicapped ਹੋਣ ਤੋਂ ਬਾਅਦ ਵੀ ਤੁਸੀਂ ਕਿੱਦਾਂ ਕੰਮ ਕਰ ਲੈਂਦੇ ਹੋ ਇੱਥੇ?
ਹੌਸਲਾ ਹੋਣਾ ਚਾਹੀਦਾ, ਕੰਮ ਤਾਂ ਹੋ ਹੀ ਜਾਂਦਾ, ਹੌਸਲਾ ਨਾ ਟੁੱਟੇ ਬਸ।
ਜੀ।
ਸਭ ਤੋਂ ਵੱਡੀ ਗੱਲ ਹੈ ਹੌਸਲੇ ਦੀ। ਮੰਗ ਕੇ ਤਾਂ ਨਹੀਂ ਖਾਂਦੇ ਆ।
ਕੁਝ ਲੋਕ ਇਦਾਂ ਦੇ ਹੁੰਦੇ ਆ ਜਿਹੜੇ ਸਹੀ ਸਲਾਮਤ ਹੋਣ ਤੋਂ ਬਾਅਦ ਵੀ ਕੰਮ ਨਹੀਂ ਕਰਦੇ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਆਪਾਂ ਕੀ ਕਵਾਂਗੇ, ਉਹਦੀ ਮਰਜ਼ੀ ਹੈ ਆਪਣੀ। ਕਾਲੇ ਚਨੇ ਦਾ ਹੁੰਦਾ ਜੀ।
ਜੀ।
ਚਨੇ ਦਾ ਹੀ ਬਣਦਾ ਇਹ।
ਜੀ।
ਸ਼ੁੱਧ ਚਨੇ ਦਾ ਹੁੰਦਾ, ਪਿਆਜ਼ ਪੈਂਦਾ, ਇਹ ਸੱਤੂ ਹੈ, ਇਹਦੇ 'ਚ ਨਮਕ ਨਮਕ ਪੈਂਦਾ।
ਫਾਇਦੇ ਕੀ ਹੁੰਦੇ ਆ ਸੱਤੂ ਦੇ?
ਇਹਦੇ ਫਾਇਦੇ ਹੀ ਇਹ ਹੈ, ਪਹਿਲੀ ਗੱਲ ਗਰਮੀ ਇਹਦੀ, ਗਰਮੀ ਦਾ ਫਾਇਦਾ ਬਹੁਤ ਹੈ।
ਜੀ।
ਲੂ ਨਹੀਂ ਲੱਗਦਾ।
ਜੀ।
ਕਦੇ ਸਰੀਰ ਦਾ ਪਾਣੀ ਨਹੀਂ ਕੱਢਦਾ, ਗੈਸ ਨਹੀਂ ਹੁੰਦਾ, ਸ਼ੂਗਰ ਨਹੀਂ ਹੁੰਦਾ, ਕਬਜ਼ ਨਹੀਂ ਹੁੰਦਾ।
ਜੀ।
ਦੇਖਿਆ ਜਾਵੇ ਤੇ ਛੱਤੀ ਰੋਗ ਖਤਮ ਹੁੰਦਾ ਇਹਦੇ ਨਾਲ। ਆਪਣਾ ਇਹੀ ਹੈ ਕਿ ਆਪਣਾ ਹੌਸਲਾ ਨਾ ਟੁੱਟੇ, ਆਪਾਂ ਰੋਟੀ ਖਾਈਏ, ਮੰਗਣਾ ਨਾ ਪਵੇ ਕਿਸੇ ਤੋਂ।
ਸਤਿ ਸ਼੍ਰੀ ਅਕਾਲ, the city headlines ਦੇ ਤਮਾਮ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਅਕਸਰ ਹੀ ਤੁਸੀਂ ਕੁਝ ਲੋਕਾਂ ਨੂੰ ਦੇਖਿਆ ਹੋਵੇਗਾ ਜੋ ਕੰਮ ਆਪਣਾ ਕਰਕੇ ਰਾਜ਼ੀ ਨਹੀਂ ਹੁੰਦੇ, ਪਰ ਕਈ ਕੁਝ ਲੋਕ ਇਦਾਂ ਦੇ ਹੁੰਦੇ ਨੇ ਜੋ ਹਮੇਸ਼ਾ ਆਪਣੇ ਆਪਣਾ ਕਿਰਤ ਕਰਕੇ ਕਮਾਉਣਾ ਚਾਹੁੰਦੇ ਨੇ। ਸੋ ਇਦਾਂ ਦੇ ਇੱਕ ਸਾਨੂੰ ਸਰ ਮਿਲੇ ਨੇ, ਸਾਨੂੰ ਇੱਥੇ ਰੇਹੜੀ ਲਗਾਉਂਦੇ ਨੇ, ਕਾਰਟ ਲਗਾਉਂਦੇ ਨੇ, ਜੋ ਇੱਥੇ ਜਿਨ੍ਹਾਂ ਦਾ ਨਾਮ ਕਨਈਆ ਜੀ ਹੈ, ਇੱਥੇ ਕਾਰਟ ਲਗਾਉਂਦੇ ਨੇ, ਸੱਤੂ ਦਾ ਜਿਹੜਾ ਡਰਿੰਕ ਹੈ ਉਹ ਵੇਚਦੇ ਨੇ। handicapped ਹੋਣ ਦੇ ਬਾਵਜੂਦ ਇੱਥੇ ਸੜਕ ਤੇ ਖੜ ਕੇ ਪੂਰਾ ਦਿਨ ਮਿਹਨਤ ਕਰਦੇ ਨੇ। ਸੋ ਆਜੋ ਉਹਨਾਂ ਦੇ ਹੌਸਲੇ ਨੂੰ ਬੁਲੰਦ ਕਰਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਸੋ ਜਾਣਦੇ ਹਾਂ ਕਿ ਆਖਿਰ ਕਿੰਨੇ ਸਮੇਂ ਤੋਂ ਲਗਾ ਰਹੇ ਨੇ। ਨਮਸਕਾਰ ਜੀ, ਪਹਿਲੇ ਤੋਂ।
ਨਮਸਕਾਰ ਜੀ।
ਕੈਸੇ हैं ਭਈਆ?
बढ़िया ਜੀ।
ਭਈਆ ਜੀ, handicapped ਹੋਣ ਤੋਂ ਬਾਅਦ ਵੀ ਤੁਸੀਂ ਕਿੱਦਾਂ ਕੰਮ ਕਰ ਲੈਂਦੇ ਹੋ ਇੱਥੇ?
ਹੌਸਲਾ ਹੋਣਾ ਚਾਹੀਦਾ, ਕੰਮ ਤਾਂ ਹੋ ਹੀ ਜਾਂਦਾ, ਹੌਸਲਾ ਨਾ ਟੁੱਟੇ ਬਸ।
ਜੀ।
ਸਭ ਤੋਂ ਵੱਡੀ ਗੱਲ ਹੈ ਹੌਸਲੇ ਦੀ।
ਕਿੰਨੇ ਸਮੇਂ ਤੋਂ ਕਰ ਰਹੇ ਹੋ?
ਇਹ ਕੰਮ ਤਾਂ ਹੋ ਗਿਆ ਅਠਾਈ ਉਨੱਤੀ ਸਾਲ ਹੋ ਗਏ ਮੈਨੂੰ।
ਅੱਛਾ, ਇੰਨੇ ਸਾਲਾਂ ਤੋਂ ਕਰ ਰਹੇ ਹੋ। ਕਿੰਨੇ ਸਾਲਾਂ ਤੋਂ ਤੁਸੀਂ ਸ਼ੁਰੂ ਤੋਂ handicapped ਹੋ ਜਾਂ ਕਿਵੇਂ?
ਸ਼ੁਰੂ ਤੋਂ ਹੀ।
ਸ਼ੁਰੂ ਤੋਂ ਹੈਂਡੀਕੈਪਟ?
ਹਾਂ।
ਜੀ।
ਕਹਿਣ ਦਾ ਮਤਲਬ ਸ਼ੁਰੂ ਤੋਂ ਹੀ ਹੈ।
ਜੀ, ਸ਼ੁਰੂ ਤੋਂ ਹੀ ਮਤਲਬ ਤੁਹਾਡੀ ਇਹ ਪ੍ਰੋਬਲਮ ਹੈਗੀ ਹੈ। ਸੋ ਪ੍ਰੋਬਲਮ ਹੋਈ ਕੀ ਸੀ ਜੀ?
ਪੋਲੀਓ ਦਾ ਪ੍ਰੋਬਲਮ ਹੈ।
ਜੀ।
ਉਹਦੇ ਹੋਰ ਕੋਈ ਹਾਂ।
ਜੀ। ਸੋ ਜੇ ਗੱਲ ਕਰੀਏ ਤਾਂ ਔਖਾ ਨਹੀਂ ਹੁੰਦਾ ਇਦਾਂ ਕੰਮ ਕਰਨਾ?
ਔਖਾ ਹੁੰਦਾ, ਲੇਕਿਨ ਕੰਮ ਤਾਂ ਕਰਨਾ ਹੀ ਪੈਣਾ ਜੀ।
ਜੀ।
ਇਹ ਆਪਣਾ ਹੋ- ਕੰਮ ਕਰਕੇ ਖਾਣਾ ਕੋਈ ਵਧੀਆ ਗੱਲ ਹੈ?
ਜੀ।
ਮੰਗ ਕੇ ਤਾਂ ਨਹੀਂ ਖਾਂਦੇ ਆ।
ਜੀ। ਪਰਿਵਾਰ ਵਿੱਚ ਕੌਣ ਕੌਣ ਹੈ?
ਸਾਰੇ ਹੀ ਹੈ, ਬੱਚੇ ਹੈ, ਘਰ ਵਾਲੇ ਆ, ਭਰਾ ਹੈ, ਮਾਂ ਹੈ, ਸਾਰੇ ਹੀ ਹੈ, ਫੈਮਿਲੀ ਸਾਰੀ ਹੈ ਇੱਥੇ ਜੀ।
ਕਮਾਈ ਦਾ ਸਾਧਨ ਇੱਕ ਇਹੀ ਹੈ ਜਾਂ ਕੁਝ ਹੋਰ ਵੀ ਹੈ?
ਇਹ ਆਹੀ ਹੈ।
ਇਹੀ ਹੈ। ਅੱਛਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਹੀ ਹੁੰਦੇ ਹੋ?
ਹਾਂਜੀ ਹਾਂਜੀ।
ਕੁਝ ਲੋਕ ਇਦਾਂ ਦੇ ਹੁੰਦੇ ਆ ਜਿਹੜੇ ਸਹੀ ਸਲਾਮਤ ਹੋਣ ਤੋਂ ਬਾਅਦ ਵੀ ਕੰਮ ਨਹੀਂ ਕਰਦੇ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਆਪਾਂ ਕੀ ਕਵਾਂਗੇ, ਉਹਦੀ ਮਰਜ਼ੀ ਹੈ ਆਪਣੀ। ਆਪਣਾ ਇਹੀ ਹੈ ਕਿ ਆਪਣਾ ਹੌਸਲਾ ਨਾ ਟੁੱਟੇ, ਆਪਾਂ ਰੋਟੀ ਖਾਈਏ, ਮੰਗਣਾ ਨਾ ਪਵੇ ਕਿਸੇ ਤੋਂ।
ਜੀ। ਅੱਜ ਤੱਕ ਕਦੀ ਮੰਗਿਆ ਤਾਂ ਨਹੀਂ?
ਨਾ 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 ਨਾ, ਦੇ ਸਕਦੇ ਹਾਂ, ਲੈ ਨਹੀਂ ਸਕਦੇ ਹਾਂ।
ਵਾਹ ਜੀ ਵਾਹ, ਮਤਲਬ ਇਹ ਇਹ ਹੌਸਲਾ ਤੁਹਾਡੇ 'ਚ ਕਿੱਦਾਂ ਆਇਆ? ਕਿਉਂਕਿ ਕਈ ਵਾਰ ਆਪਾਂ ਡੀਮੋਟੀਵੇਟ
ਆਪਣਾ ਸ਼ੁਰੂ ਤੋਂ ਹੀ ਇਹ ਹੌਸਲਾ ਹੈ ਜੀ, ਸ਼ੁਰੂ ਤੋਂ ਹੀ।
ਜੀ।
ਸ਼ੁਰੂ ਤੋਂ ਹੀ ਹੈ, ਜਦ ਤੱਕ ਮੇਰਾ ਡੈਡੀ ਸੀਗਾ ਜਦੋਂ ਤੋਂ ਹੀ।
ਜੀ।
ਇਹ ਨਹੀਂ ਹੈ ਕਿ ਹਾਂ ਪਹਿਲੇ ਤੋਂ ਹੀ ਆਪਣਾ ਹੌਸਲਾ ਸੀਗਾ ਕਿ ਕੰਮ ਕਰਕੇ ਖਾਈਏ, ਕਿਤੇ ਜਾਣਾ ਨਹੀਂ।
ਹੂੰ ਜੀ। ਸੋ ਜਿੱਦਾਂ ਹੁਣ ਤੁਸੀਂ, ਮੈਂ ਦੇਖਿਆ ਤੁਸੀਂ ਆਪਣੀ ਐਕਟਿਵਾ ਤੇ ਆਉਂਦੇ ਹੋ, ਸਮਾਨ ਕਿੱਦਾਂ ਲੈਣ ਜਾਂਦੇ ਹੋ?
ਹਾਂ,
ਆਪ ਜਾਂਦੇ ਹੋ?
ਆਪ ਜਾਂਦੇ ਹਾਂ, ਮੇਰਾ ਮੁੰਡੇ ਵੀ ਹੈ, ਭਤੀਜੇ ਹੈ, ਸਾਰੇ ਹੀ ਹੈ, ਕਰਦੇ ਸਾਰੇ ਹੀ ਹੈ, ਇਹ ਨਹੀਂ ਹੈ ਕਿ ਨਹੀਂ, ਸਾਰੇ ਕੰਮ ਕਰਦੇ ਆ ਇੱਥੇ।
ਅੱਛਾ ਜੀ। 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 ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੁੰਦੇ ਹੋ ਇੱਥੇ?
ਸਵੇਰੇ ਲੈ ਲਓ ਸੱਤ ਵਜੇ ਤੋਂ ਰਾਤ ਨੂੰ ਦਸ ਵਜੇ ਜਾਂਦੇ ਆ, ਨੌ ਵਜੇ ਤੱਕ ਪੱਕਾ ਹੀ ਹੈ।
ਹੂੰ। ਅੱਛਾ ਜੀ।
ਹਾਂ,
ਸਵੇਰੇ ਸੱਤ ਵਜੇ ਤੋਂ ਲੈ ਕੇ ਰਾਤ ਦੇ ਨੌ ਦਸ ਵਜੇ ਤੱਕ ਹੁੰਦੇ ਹੋ।
ਹਾਂਜੀ ਹਾਂਜੀ।
ਅ, ਸਮਾਨ ਕਿਹੜਾ ਕਿਹੜਾ ਯੂਜ਼ ਹੁੰਦਾ, ਕਿੱਦਾਂ ਬਣਦਾ, ਉਹ ਜ਼ਰੂਰ ਦੱਸੋ।
ਕਾਲੇ ਚਨੇ ਦਾ ਹੁੰਦਾ ਜੀ, ਚਨੇ ਦਾ ਹੀ ਬਣਦਾ ਇਹ, ਸ਼ੁੱਧ ਚਨੇ ਦਾ ਹੁੰਦਾ।
ਜੀ। ਜੀ।
ਇਹਦੇ 'ਚ ਪਿਆਜ਼, ਮਿਰਚ ਮਿਰਚ ਹਾਂ, ਪਿਆਜ਼ ਪੈਂਦਾ।
ਹਰੀ ਮਿਰਚ ਪਾਈ ਹੈ ਜੀ, ਪਿਆਜ਼। ਜੀ।
ਇਹ ਸੱਤੂ ਹੈ, ਇਹਦੇ 'ਚ ਨਮਕ ਨੁਮਕ ਪੈਂਦਾ।
ਹੂੰ। ਫਾਇਦੇ ਕੀ ਹੁੰਦੇ ਆ ਸੱਤੂ ਦੇ?
ਇਹਦੇ ਫਾਇਦੇ ਇਹ ਹੈ, ਪਹਿਲੀ ਗੱਲ ਗਰਮੀ ਇਹਦੀ, ਗਰਮੀ ਦਾ ਫਾਇਦਾ ਬਹੁਤ ਹੈ, ਲੂ ਨਹੀਂ ਲੱਗਦਾ, ਕਦੇ ਸਰੀਰ ਦਾ ਪਾਣੀ ਨਹੀਂ ਕੱਢਦਾ,
ਜੀ। ਜੀ। ਹੂੰ।
ਗੈਸ ਨਹੀਂ ਆਉਂਦਾ, ਸ਼ੂਗਰ ਨਹੀਂ ਹੁੰਦਾ, ਕਬਜ਼ ਨਹੀਂ ਆਉਂਦਾ।
ਜੀ, ਮਤਲਬ ਇੰਨੇ।
ਇਹਦੇ ਬੈਨੀਫਿਟ ਇੰਨੇ ਹੈ ਕਿ ਹੋਰ ਜ- ਕਿਸੇ ਚੀਜ਼ 'ਚ ਨਹੀਂ ਬੈਨੀਫਿਟ ਹੈ।
ਜੀ।
ਦੇਖਿਆ ਜਾਵੇ ਤਾਂ ਛੱਤੀ ਰੋਗ ਖਤਮ ਹੁੰਦਾ ਇਹਦੇ ਨਾਲ।
ਛੱਤੀ ਰੋਗ ਕਿਹੜੇ ਕਿਹੜੇ?
ਹਾਂ, ਕਹਿਣ ਦਾ ਮਤਲਬ ਹੈ ਕਿ ਪੰਜ ਛੇ ਰੋਗ ਤਾਂ ਹੈ ਹੀ ਹੈ ਕਿ ਰੈਗੂਲਰ ਇਹਦਾ ਪੀਵੇ, ਸਵੇਰ ਖਾਲੀ ਢਿੱਡ ਪੀਣਾ ਚਾਹੀਦਾ ਇਹਨੂੰ ਚਾਹ ਤੋਂ ਪਹਿਲਾਂ, ਇਹਦਾ ਫਾਇਦੇ ਮਿਲੇਗਾ।
ਅੱਛਾ ਜੀ। ਅੱਛਾ ਜੀ। ਸੋ ਜਿਹੜੇ ਪੀਂਦੇ ਨੇ ਉਹਨਾਂ ਨੂੰ ਫਾਇਦੇ ਮਿਲਦੇ ਆ।
ਐਟੋਮੈਟਿਕ ਹੈ ਕਿ ਦਸ ਬਾਰਾਂ ਦਿਨ ਪੀਊਗਾ, ਆਪਣੇ ਆਪ ਹੀ ਪਤਾ ਲੱਗ ਜਾਊਗਾ ਬੰਦੇ ਨੂੰ ਫਾਇਦਾ ਮਿਲਦਾ ਕਿ ਨਹੀਂ ਮਿਲਦਾ।
ਜੀ। ਸੋ ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਕਹਿੰਦੇ ਹੋ ਗਰਮੀ ਦੇ ਵਿੱਚ ਪੀਣਾ ਬਹੁਤ ਵਧੀਆ, ਪਰ ਸਰਦੀਆਂ ਦੇ ਵਿੱਚ ਤੁਸੀਂ ਕੀ ਕਰਦੇ ਹੋ?
ਹਾਂ, ਸਰਦੀਆਂ 'ਚ ਵੀ ਇਹੀ ਹੈ, ਤਿੰਨ ਤਿੰਨ ਸੌ ਪੈਂਹਠ ਦੀ ਦਿਨ ਲਾਈਦਾ ਇਹ, ਇਹਦਾ ਨੁਕਸਾਨ ਕੋਈ ਵੀ ਨਹੀਂ ਹੈ।
ਅੱਛਾ ਜੀ। ਜੀ। ਸਰਦੀਆਂ ਦੇ ਵਿੱਚ ਇਹਦੇ ਕੀ ਫਾਇਦੇ ਹੁੰਦੇ ਨੇ? ਸਰਦੀਆਂ ਦੇ ਵਿੱਚ, ਗਰਮੀਆਂ ਦੇ ਵਿੱਚ ਤਾਂ।
ਕਹਿਣ ਦਾ ਮਤਲਬ ਗਰਮੀਆਂ 'ਚ ਤਾਂ ਫਾਇਦੇ ਹੁੰਦੇ ਆ ਕਿ ਲੂ ਲਾ ਨਹੀਂ ਲੱਗਦਾ, ਸਰਦੀਆਂ 'ਚ ਵੀ ਬੈਨੀਫਿਟ ਹੈ ਇਹਦਾ।
ਅੱਛਾ ਜੀ।
ਗੈਸ ਜਿਹਨੂੰ ਹੈਗਾ, ਸ਼ੂਗਰ ਹੈਗਾ, ਕਬਜ਼ ਹੈਗਾ, ਸਾਹ ਚੜ੍ਹਦਾ ਹੋਵੇ, ਗੋਡੇ ਗੋਡੇ ਦਰਦ ਹੁੰਦਾ, ਉਹਦੇ ਲਈ ਵਧੀਆ ਹੈ, ਐਨਰਜੀ ਪਾਵਰ ਹੈ ਇਹਦੇ।
ਹੂੰ। ਜੀ, ਯਾਨੀ ਇਹਦੇ ਨਾਲ ਐਨਰਜੀ ਬਣੀ ਰਹਿੰਦੀ ਹੈ।
ਹਾਂ,
ਸੋ ਜੇ ਤੁਹਾਡੇ ਕੋਲ ਕਿਸੇ ਨੇ ਆਉਣਾ ਹੋਵੇ, ਗਲਾਸ ਕਿੰਨੇ ਦਾ ਹੁੰਦਾ, ਕੀ ਹੁੰਦਾ ਸਿਸਟਮ?
ਗਲਾਸ ਹੈ ਦਸ ਰੁਪਏ, ਵੀਹ ਰੁਪਏ, ਤੀਹ ਰੁਪਏ।
ਜੀ, ਤਿੰਨ ਤਰ੍ਹਾਂ ਦੇ ਹੁੰਦੇ ਆ।
ਹਾਂ,
ਤੇ ਅ, ਜਗ੍ਹਾ ਕਿੱਥੇ ਜਿਹੜੀ ਐਗਜ਼ੈਕਟ ਤੁਸੀਂ ਖੜਦੇ ਹੋ, ਕਿਹੜੀ ਰੋਡ ਕਹਿੰਦੇ ਆ?
ਹੰਬਰਾ ਰੋਡ ਕਹਿੰਦੇ ਆ, ਡੈਰੀ ਕੰਪਲੈਕਸ ਪੰਪ ਦੇ ਸਾਹਮਣੇ, ਇੰਡੀਅਨ ਆਇਲ।
ਹੂੰ। ਕਿਹੜਾ ਪੰਪ ਹੈ ਇੱਧਰ? ਇੰਡੀਅਨ ਆਇਲ ਦਾ, ਠੀਕ ਹੈ। ਸੋ ਹੈਬੋਵਾਲ ਦੇ ਵਿੱਚ ਅਸੀਂ ਅੱਜ ਖੜੇ ਹੋਏ ਹਾਂ। ਸੋ ਇਹਨਾਂ ਨਾਲ ਗੱਲਬਾਤ ਕਰਕੇ, ਇਹਨਾਂ ਦਾ ਹੌਸਲਾ ਜਾਣ ਕੇ ਸਾਨੂੰ ਬੜਾ ਚੰਗਾ ਲੱਗਦਾ ਹੈ, ਕਿਉਂਕਿ ਜੇ ਜਿਹੜੇ ਲੋਕ ਇਹ ਕਹਿੰਦੇ ਨੇ ਵੀ ਅਸੀਂ ਕਰ ਨਹੀਂ ਸਕਦੇ, ਉਹਨਾਂ ਤੋਂ ਇਹਨਾਂ ਨੂੰ ਜਿੱਦਾਂ ਇਹਨਾਂ ਨੇ ਸਾਰਿਆਂ ਨੂੰ ਮੈਸੇਜ ਦਿੱਤਾ, ਉਹਨਾਂ ਲੋਕਾਂ ਨੂੰ ਵੀ ਇਹੀ ਮੈਸੇਜ ਜਾਂਦਾ ਹੈ ਕਿ ਜੇ ਇਹ ਕਰ ਸਕਦੇ ਨੇ ਤਾਂ ਤੁਸੀਂ ਵੀ ਕਰ ਸਕਦੇ ਹੋ। ਜੇ ਇੰਨੇ ਔਖੇ ਟਾਈਮ ਦੇ ਵਿੱਚ ਵੀ ਆਪਣਾ ਕੰਮ ਕਰ ਰਹੇ ਨੇ, ਆਪਣੇ ਘਰ ਦਾ ਗੁਜ਼ਾਰਾ ਚਲਾ ਰਹੇ ਨੇ, ਤਾਂ ਤੁਸੀਂ ਕਿਉਂ ਨਹੀਂ ਚਲਾ ਸਕਦੇ? ਸੋ ਤੁਸੀਂ ਵੀ ਇਹਨਾਂ ਤੋਂ ਹੌਸਲਾ ਲਓ ਤੇ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ ਤੇ ਦੇਖਦੇ ਰਹੋ the city headlines.